ਲੱਖਾ ਸਿੰਘ ਤੇ ਸਮੁੰਦ ਸਿੰਘ ਦਾ ਆਪਸ ਵਿੱਚ ਬਹੁਤ ਨੇੜ ਹੋ ਗਿਆ ਸੀ। ਉਹ ਸਾਲੇ ਭਣਵਈਏ ਤੋਂ ਵਧ ਕੇ ਲੰਗੋਟੀਏ ਯਾਰ ਬਣ ਗਏ ਸਨ। ਆਪਸ ਵਿੱਚ ਉਹਨਾਂ ਦਾ ਕੋਈ ਪਰਦਾ ਨਹੀਂ ਸੀ ਰਿਹਾ। ਦੋਹਾਂ ਨੇ ਆਪਣੇ ਭੇਤ ਸਾਂਝੇ ਕਰ ਲਏ ਸਨ। ਸਮੁੰਦ ਸਿੰਘ ਦਾ ਘਰ ਬੜਾ ਛੋਟਾ ਸੀ। ਉੱਥੇ ਹੀ ਦੋਹਾਂ ਭਰਾਵਾਂ ਦੀ ਵਸੋਂ ਤੇ ਉੱਥੇ ਹੀ ਮਾਲ ਡੰਗਰ। ਘਰ ਦੀ ਬਹੁਤੀ ਸਫਾਈ ਨਹੀਂ ਸੀ ਹੋ ਸਕਦੀ। ਲੱਖਾ ਸਿੰਘ ਦੇ ਉਪਦੇਸ਼ ਨਾਲ ਸਮੁੰਦ ਸਿੰਘ ਨੇ ਮਾਲ ਡੰਗਰ ਵਾਸਤੇ ਬਾਹਰ ਹਵੇਲੀ ਵੱਲ ਲਈ। ਉਹ ਵਸੋਂ ਵਾਲੇ ਘਰ ਤੋਂ 5-7 ਘਰਾਂ ਦੀ ਵਿੱਥ ਉੱਤੇ ਸੀ। ਹਵੇਲੀ ਵਿੱਚ ਉਹਨੇ 4 ਕੁ ਮੰਜਿਆਂ ਦੀ ਇੱਕ ਸਾਫ਼ ਸੁਥਰੀ ਬੈਠਕ ਪਾ ਲਈ। ਉਸ ਵਿੱਚ 2 ਕੁਰਸੀਆਂ ਤੇ ਇੱਕ ਛੋਟਾ ਜਿਹਾ ਮੇਜ਼ ਵੀ ਆ ਗਿਆ। ਲਾਗੇ 2 ਕੋਠੇ ਕੱਚੇ ਛੱਤੇ ਗਏ, ਇੱਕ ਮਾਲ ਬੰਨ੍ਹਣ ਵਾਸਤੇ, ਇੱਕ ਤੂੜੀ ਵਾਸਤੇ। ਬੈਠਕ ਤੇ ਕੋਠਿਆਂ ਦੇ ਸੰਨ੍ਹ ਵਿੱਚ ਇੱਕ ਬਰਾਂਡਾ ਸੀ, ਜੋ ਟੋਕਿਆਣੀ ਵਜੋਂ ਵਰਤਿਆ ਜਾਂਦਾ ਸੀ। ਹਵੇਲੀ ਦੇ ਉਦਾਲੇ 6-6 ਫੁੱਟ ਉੱਚੀ ਕੰਧ ਕਰ ਦਿੱਤੀ ਸੀ। ਇੱਕ ਗੁੱਠ ਵਿੱਚ ਅੰਦਰੇ ਹੀ ਰੂੜੀ ਤੇ ਪਥਕਣ ਸੀ। ਲੈ ਸਮੁੰਦਿਆ, ਹੁਣ ਈ ਸੁਆਦ ਖਾਣ ਪੀਣ ਦਾ। ਘਰ ਵਿੱਚ ਤਾਂ ਹਰ ਵੇਲੇ ਜਨਾਨੀਆਂ ਸਿਰ ਤੇ ਸਵਾਰ ਰਹਿੰਦੀਆਂ ਸਨ। ਇੱਥੇ ਇਕਲ ਵਾਂਝੇ ਜੋ ਮਰਜ਼ੀ ਏ ਕਰੋ ਪਏ, ਖਾਓ ਪੀਓ, ਮੌਜਾਂ ਲੁੱਟੋ, ਕੋਈ ਹਟਕਣ ਵਰਜਣ ਵਾਲਾ ਨਹੀਂ। ਆਹ ਰਾਹ ਵੱਲ ਦਾ ਬੂਹਾ ਬੰਦ ਕਰ ਲਈਏ ਤਾਂ ਸਮਝੋ ਸਾਰੇ ਪਿੰਡ ਵੱਲੋਂ ਓਹਲਾ ਹੋ ਜਾਂਦਾ ਏ। ਬੱਸ ਨਾ ਕੁੱਤੀ ਭੌਂਕੇ, ਨਾ ਗੁਆਂਢੀ ਜਾਗੇ। ਲੱਖਾ ਸਿੰਘ ਲਾਡ ਨਾਲ ਸਮੁੰਦ ਸਿੰਘ ਦਾ ਅੱਧਾ ਨਾਂ ਸੱਦ ਲਿਆ ਕਰਦਾ ਸੀ, ਪਰ ਸਮੁੰਦ ਸਿੰਘ ਨੇ ਇਸ ਖੁੱਲ੍ਹ ਦੀ ਵਰਤੋਂ ਕਦੇ ਨਹੀਂ ਸੀ ਕੀਤੀ। ਲੱਖਾ ਸਿੰਘ ਉਮਰ ਵਿੱਚ ਉਸ ਨਾਲੋਂ ਵੱਡਾ ਸੀ, ਫਿਰ ਰਿਸ਼ਤਾ ਵੀ ਇਹੋ ਜਿਹਾ ਸੀ, ਸੋ ਸਮੁੰਦ ਸਿੰਘ ਸਦਾ ਲੱਖਾ ਸਿੰਘ ਦਾ ਪੂਰਾ ਨਾਂ ਸੱਦਿਆ ਕਰਦਾ। ਦੋਵੇਂ ਸਮੁੰਦ ਸਿੰਘ ਦੀ ਬੈਠਕ ਵਿੱਚ ਬੈਠੇ ਸ਼ਰਾਬ ਪੀ ਰਹੇ ਸਨ। ਠੇਕੇ ਦੀ ਬੋਤਲ, ਅੰਬ ਦਾ ਅਚਾਰ ਤੇ ਉਬਲੇ ਹੋਏ ਆਂਡੇ ਉਹਨਾਂ ਦੇ ਸਾਹਮਣੇ ਮੇਜ਼ ਉੱਤੇ ਪਏ ਸਨ। ਅੱਧੀ ਬੋਤਲ ਦੋਹਾਂ ਨੇ ਖ਼ਤਮ ਕਰ ਦਿੱਤੀ ਸੀ। ਸਮੁੰਦ ਸਿੰਘ ਨੂੰ ਵਾਹਵਾ ਨਸ਼ਾ ਆ ਗਿਆ ਸੀ। ਭਾਈਆ, ਨਾ ਸੱਚ ਭਾਈਆ ਜੀ, ਇਹ ਸਭ ਤੇਰੇ ਪੈਰਾਂ ਦੀ ਖਰੈਤ ਏ, ਸਭ ਤੇਰਾ ਉੱਦਮ ਏ। ਤੇਰੇ ਕਹਿਣ ਵਾਂਗ ਇੱਥੇ ਮੌਜ ਬੜੀ ਏ। ਪਿੰਡ ਦਾ ਮੁਹਾੜ ਏ ਦੂਜੇ ਪਾਸੇ, ਬਿਨਾਂ ਕੰਮ ਤੋਂ ਇੱਧਰ ਕੋਈ ਨਹੀਂ ਆਉਂਦਾ। ਬੱਸ ਬਾਹਰ ਦਾ ਬੂਹਾ ਮਾਰ ਕੇ ਅੰਦਰ ਜੋ ਮਰਜ਼ੀ ਏ ਪਏ ਕਰੋ। ਮਖ ਕੁਝ ਨਾ ਪੁੱਛ, ਮੌਜ ਬਣੀ ਹੋਈ ਏ। ਸਮੁੰਦ ਸਿੰਘ ਨੇ ਮਸਤੀ ਵਿੱਚ ਸਿਰ ਹਿਲਾਉਂਦਿਆਂ ਕਿਹਾ। ਕਿਉਂ, ਹੈ ਕੋਈ ਹਣੋਂ ਹੇਠ ਜੀਰਾ? ਲੱਖਾ ਸਿੰਘ ਨੇ ਗੱਲਾਂ ਦਾ ਸੁਆਦ ਲੈਣ ਦੇ ਇਰਾਦੇ ਨਾਲ ਕਿਹਾ। ਤੈਨੂੰ ਦੱਸਿਆ ਜੋ ਏ ਭਈ ਕੁਝ ਨਾ ਪੁੱਛ, ਕਬੂਤਰੀ ਏ ਨਿਰੀ, ਚੀਨੀ ਕਬੂਤਰੀ। ਅਗਾਂਹ ਜੋ ਗੱਲਾਂ ਉਹਨਾਂ ਵਿੱਚ ਸ਼ੁਰੂ ਹੋ ਗਈਆਂ, ਉਹ ਕਿਹਾਂ ਬਿਨਾਂ ਹੀ ਸਮਝੀਆਂ ਜਾ ਸਕਦੀਆਂ ਹਨ। ਇਹੋ ਜਿਹੀਆਂ ਗੱਲਾਂ ਇਹੋ ਜਿਹੇ ਲੰਗੋਟੀਏ ਯਾਰ ਕਰਿਆ ਕਰਦੇ ਹਨ। ਉਸ ਵੇਲੇ ਵਾਰਸ ਸ਼ਾਹ ਤੇ ਫਜ਼ਲ ਸ਼ਾਹ ਵੀ ਉਹਨਾਂ ਦੇ ਕਲਾਮ ਦੇ ਸਾਹਮਣੇ ਪਛੜੇ ਹੋਏ ਜਾਪਦੇ ਹਨ। ਪਲ ਪਲ ਪਿੱਛੋਂ ਸਮੁੰਦ ਸਿੰਘ ਕੰਨ ਤੇ ਹੱਥ ਧਰ ਕੇ ਸੁਰ ਚੁੱਕ ਲੈਂਦਾ। ਸਾਹਿਬਾਂ ਕਹਿੰਦੀ ਮਿਰਜ਼ਿਆ, ਨਹੀਂ, ਮਿਰਜ਼ਾ ਕਹਿੰਦਾ ਸਾਹਿਬਾਂ।
ਕਦੇ ਸਾਹਿਬਾਂ ਮਿਰਜ਼ੇ ਨੂੰ ਤੇ ਕਦੇ ਮਿਰਜ਼ਾ ਸਾਹਿਬਾਂ ਨੂੰ ਆਖਣ ਲੱਗ ਪੈਂਦਾ, ਪਰ ਉਹ ਆਂਹਦੇ ਕੀ? ਇਸ ਗੱਲ ਦਾ ਨਿਰਣਾ ਸਮੁੰਦ ਸਿੰਘ ਕੋਈ ਨਾ ਕਰਦਾ। ਇੱਕ ਦੋ ਵਾਰ ਉੱਚੀ ਸੁਰ ਚੁੱਕ ਕੇ ਉਹ ਫਿਰ ਆਪਣੀ ਸੁਭਾਵਿਕ ਆਵਾਜ਼ 'ਤੇ ਆ ਜਾਂਦਾ। ਉਹ ਲੱਖਾ ਸਿੰਘ ਦਾ ਹੱਥ ਫੜ ਕੇ ਕਹਿੰਦਾ, "ਭਾਈਆ, ਓਏ ਭਾਈਆ ਲੱਖਾ ਸਿਆਂ, ਕੀ ਦੱਸਾਂ ਤੈਨੂੰ? ਧਰਮ ਨਾਲ, ਸਹੁੰ ਪਿਓ ਦੀ, ਬੱਸ ਪਟੋਲਾ ਏ ਪਟੋਲਾ, ਨਿਰੀ ਸੁਰਗਾਂ ਦੀ ਪੱਛਰਾਂ। ਉਹਦਾ ਕੱਦ, ਉਹਦੀ ਧੌਣ, ਉਹਦੀਆਂ ਅੱਖਾਂ, ਉਹਦਾ ਨੱਕ, ਓਏ ਹੋਏ ਮਾਰ ਘੱਤਿਆ ਈ ਓਏ।" ਤੇ ਫਿਰ ਚੋਖਾ ਚਿਰ ਉਹ ਮਸਤੀ ਵਿੱਚ ਝੂਮਦਾ ਰਿਹਾ। ਹਵੇਲੀ ਦਾ ਵੱਡਾ ਬੂਹਾ ਗੱਡ ਲੰਘਣ ਜੋਗਾ ਸੀ। ਕਿੱਕਰ ਦੇ ਫੱਟਿਆਂ ਦੇ ਵੱਡੇ-ਵੱਡੇ ਤਖ਼ਤੇ ਲੱਗੇ ਹੋਏ ਸਨ ਉਹਨੂੰ। ਇੱਕ ਤਖ਼ਤੇ ਵਿੱਚ ਛੋਟੀ ਬਾਰੀ ਰੱਖੀ ਹੋਈ ਸੀ, ਜਿਸ ਵਿੱਚ ਦੀ ਨਿਉ ਕੇ ਆਦਮੀ ਲੰਘ ਸਕਦਾ ਸੀ। ਵੱਡਾ ਬੂਹਾ ਆਮ ਕਰਕੇ ਵੱਜਾ ਰਹਿੰਦਾ ਸੀ। ਬਾਰੀ ਦਾ ਦਿਨੇ ਕੁੰਡਾ ਖੁੱਲ੍ਹਾ ਰਹਿੰਦਾ, ਪਰ ਤਖ਼ਤਾ ਢੋਇਆ ਹੁੰਦਾ। ਬਾਰੀ ਦਾ ਤਖ਼ਤਾ ਖੁੱਲ੍ਹਾ ਤੇ 5.5 ਫੁੱਟ ਕੱਦ ਦੀ ਇੱਕ ਪਤਲੀ ਜਿਹੀ ਮੁਟਿਆਰ ਅੰਦਰ ਦਾਖ਼ਲ ਹੋਈ। ਬੈਠਕ ਵੱਲ ਭੇਤ ਭਰੀ ਝਾਤੀ ਮਾਰ ਕੇ ਉਹ ਰਵਾਂ-ਰਵੀਂ ਮਾਲ ਵਾਲੇ ਅੰਦਰ ਵੱਲ ਵਧ ਗਈ। "ਆ ਗਈ? ਵਾਹ ਓਏ ਪੱਠੀਏ!" ਕਹਿੰਦਾ ਹੋਇਆ ਸਮੁੰਦ ਸਿੰਘ ਉੱਠ ਕੇ ਉਸ ਪਾਸੇ ਔਹਲਿਆ। "ਓਏ, ਇਹ ਕੌਣ ਈ? ਓਏ!" ਲੱਖਾ ਸਿੰਘ ਨੇ ਉਹਦਾ ਹੱਥ ਫੜ ਕੇ ਅਟਕਾ ਲਿਆ। "ਠਹਿਰ ਜਾ, ਆ ਕੇ ਦੱਸਦਾਂ।" ਉਸੇ ਤਰ੍ਹਾਂ ਨਸ਼ੇ ਵਿੱਚ ਝੂਮਦਾ ਸਮੁੰਦ ਸਿੰਘ ਮੁਟਿਆਰ ਦੇ ਮਗਰੇ ਤੁਰ ਪਿਆ। 2 ਮਿੰਟ ਪਿੱਛੋਂ ਹੀ ਉਹ ਪਰਤ ਆਇਆ। ਆਉਂਦਾ ਉਹ ਕੁਰਸੀ ਉੱਤੇ ਧੜੰਮ ਕਰਦਾ ਡਿੱਗ ਪਿਆ। "ਗੱਲ ਈ ਵਿਗੜ ਗਈ, ਹਰਾਮਦੀ ਨੇ ਆਉਂਦੀ ਨੇ ਗੋਹੇ ਵਿੱਚ ਹੱਥ ਲਬੇੜ ਲਏ।" ਉਹਨੇ ਕੁਝ ਅਫ਼ਸੋਸ ਵਿੱਚ ਸਿਰ ਹਿਲਾ ਕੇ ਕਿਹਾ। "ਗੋਹੇ 'ਚ ਹੱਥ ਲਬੇੜ ਲਏ?" ਲੱਖਾ ਸਿੰਘ ਨੇ ਉਹਾ ਸ਼ਬਦ ਦੁਹਰਾ ਕੇ ਪੁੱਛਿਆ। "ਪਰ ਇਹ ਹੈ ਕੌਣ?" "ਕੁਝ ਨਾ ਪੁੱਛ, ਸਾਡੇ ਤਾਂ ਤੂੰ ਅੱਜ ਠੂਠੇ 'ਤੇ ਡਾਂਗ ਮਾਰੀ ਏ। ਗਿਆ ਨਾਲ ਤਕਦੀਰ ਦੇ ਭੱਜ ਠੂਠਾ, ਸਾਥੋਂ ਕੀਮਤ ਲੈ ਲੈ ਮੱਟ ਦੀ ਵੇ।" ਸਮੁੰਦ ਸਿੰਘ ਨੇ ਕੰਨ 'ਤੇ ਹੱਥ ਰੱਖ ਕੇ ਸੁਰ ਲਾਈ। "ਉਹ, ਪਰ ਇਹ ਹੈ ਕੌਣ?" ਲੱਖਾ ਸਿੰਘ ਨੇ ਫਿਰ ਆਪਣਾ ਸਵਾਲ ਦੁਹਰਾਇਆ। "ਮੈਂ ਆਖਿਆ, ਮੈਨੂੰ ਕੁਆ ਨਾ, ਮੈਂ ਬੜਾ ਗੁੱਸੇ ਈ ਤੇਰੇ 'ਤੇ।" "ਮੇਰੇ 'ਤੇ ਗੁੱਸੇ? ਹੋਰ ਤੇਰੇ ਫਰਿਸ਼ਤਿਆਂ 'ਤੇ? ਅੱਜ ਉਹ ਪੂਰੀ ਠਾਠ ਨਾਲ ਬਣ-ਠਣ ਕੇ ਆਈ ਸੀ, ਤੈਥੋਂ ਸੰਗਦੀ ਨੇ ਤੋੜ ਕੇ ਜਵਾਬ ਦੇ ਦਿੱਤਾ।" "ਭਲਾ ਮੈਥੋਂ ਕਿਹੀ ਸੰਗ? ਜਾਓ ਮੌਜਾਂ ਲੁੱਟੋ।" ਲੱਖਾ ਸਿੰਘ ਨੇ ਬੜੇ ਖੁੱਲ੍ਹੇ ਦਿਲ ਨਾਲ ਆਗਿਆ ਦੇ ਦਿੱਤੀ। "ਨਹੀਂ, ਹੁਣ ਭਲਕ 'ਤੇ ਗੱਲ ਜਾ ਪਈ। ਪਰ ਇਹ ਹੈ ਕੌਣ?" "ਪਿੱਛੇ ਆਪਣਾ ਕਾਮਾ ਹੁੰਦਾ ਸੀ ਨਾ ਘੁੱਦੂ, ਇਹ ਉਹਦੀ ਧੀ ਏ।" "ਧਰਮ ਨਾਲ?" ਲੱਖਾ ਸਿੰਘ ਨੇ ਹੈਰਾਨੀ ਨਾਲ ਕਿਹਾ। "ਇਹਦੇ ਵਿੱਚ ਵੀ ਕੋਈ ਝੂਠ ਏ? ਮੰਨਣ 'ਚ ਨਹੀਂ ਆਉਂਦੀ ਕਿ ਇਹ ਘੁੱਦੂ ਭੰਗੀ ਦੀ ਧੀ ਏ। ਇਹ ਤਾਂ ਸੁਨਿਆਰੀਆਂ ਨੂੰ ਪਰ੍ਹਾਂ ਕਰਦੀ ਏ ਪਈ। ਵੇਖ ਲੈ ਰੱਬ ਦੇ ਰੰਗ, ਹੈ ਕਿ ਨਹੀਂ ਚਿੱਕੜ ਵਿੱਚ ਕੌਲ ਫੁੱਲ ਵਾਲੀ ਮਿਸਾਲ?"
ਸਾਡੇ ਪਿੰਡ ਦੀ ਜੱਟੀ ਨਹੀਂ ਕੋਈ ਇਹਦੇ ਵਰਗੀ।" ਸਮੁੰਦ ਸਿੰਘ ਨੇ ਉਸ ਦੀ ਤਾਰੀਫ਼ ਕਰਦਿਆਂ ਕਿਹਾ। "ਜੱਟੀ ਛੱਡਿਆ, ਕਸੂਰ ਦੀਆਂ ਖੋਜਣਾਂ ਨੂੰ ਮਾਤ ਪਾਉਂਦੀ ਏ ਪਈ।" ਉਸ ਵੇਲੇ ਲੱਖਾ ਸਿੰਘ ਵੇਖੀਆਂ ਹੋਈਆਂ ਸੁੰਦਰ ਇਸਤਰੀਆਂ ਨਾਲ ਉਸ ਦੀ ਤੁਲਨਾ ਕਰ ਰਿਹਾ ਸੀ। "ਵੇਖ ਕੇ ਯਕੀਨ ਕਰੇਗਾ ਕੋਈ ਕਿ ਇਹ ਘੁੱਦੂ ਦੀ ਧੀ ਏ?" "ਵਿਚਲੀ ਗੱਲ ਪੁੱਛਦਾ ਏਂ ਤਾਂ ਘੁੱਦੂ ਦਾ ਵੀ ਐਵੇਂ ਨਾਂ ਈ ਏ, ਕੁੜੀ ਤਾਂ ਹੈਗੀ ਏ ਸ਼ਿੰਗਾਰੇ ਦੀ।" "ਸ਼ਿੰਗਾਰਾ ਕੌਣ?" ਲੱਖਾ ਸਿੰਘ ਉਹਦੇ ਸਾਰੇ ਉੱਡ-ਮੁੱਢ ਦੀ ਪੜਤਾਲ ਕਰਨਾ ਚਾਹੁੰਦਾ ਸੀ। "ਸੁਣ ਫਿਰ, ਤੂੰ ਸਾਰੀ ਕਹਾਣੀ ਸੁਣ ਕੇ ਈ ਰਹਿਣਾ ਏ ਤਾਂ। ਇਹਦੀ ਮਾਂ ਵਾਹਵਾ ਸੋਹਣੀ ਏ, ਇਹਦੇ ਵਰਗੀ ਤਾਂ ਨਹੀਂ, ਪਰ ਜੁਆਨੀ ਵਾਰੇ ਵਾਹਵਾ ਈ ਹੁੰਦੀ ਹੋਵੇਗੀ। ਪੇਕੇ ਘਰ ਈ ਉਹਦੀਆਂ ਸੇਪੀਆਂ ਦੇ ਮੁੰਡੇ ਸ਼ਿੰਗਾਰੇ ਨਾਲ ਗੱਲਬਾਤ ਹੋ ਗਈ। ਸ਼ਿੰਗਾਰਾ ਉਦੋਂ ਘੁਲਦਾ ਹੁੰਦਾ ਸੀ, ਮੱਖ ਜਵਾਨ ਸੀ ਕਿ ਵੇਖਿਆਂ ਭੁੱਖ ਲਹਿੰਦੀ ਸੀ। ਏਸ ਕਮਜ਼ਾਤ ਨੇ ਜੋਕ ਵਾਂਗ ਨਿਚੋੜ ਲਿਆ ਉਹਨੂੰ। ਉਹਦੀ ਭਲਵਾਨੀ ਮਿਲ ਗਈ ਕੱਟੇ ਵਿੱਚ ਤੇ ਰਹਿ ਗਿਆ ਸੰਢਿਆਂ ਦੇ ਖੁੱਡੇ ਸੇਕਣ ਜੋਗਾ। ਇਹ ਕੁੜੀ ਨਿਰੀ-ਪੁਰੀ ਸ਼ਿੰਗਾਰੇ 'ਤੇ ਈ।" ਸਮੁੰਦ ਸਿੰਘ ਨੇ ਸਾਰਾ ਇਤਿਹਾਸ ਕਹਿ ਸੁਣਾਇਆ। "ਤੇ ਤੂੰ ਇਹ ਕਦੋਂ ਕੁ ਦੀ ਫਾਹ ਲਈ ਏ?" "ਅੱਖ ਮਟੱਕਾ ਤਾਂ ਵਾਹਵਾ ਚਿਰ ਦਾ ਸੀ, ਪਰ 6 ਕੁ ਮਹੀਨਿਆਂ ਦੀ ਆਪਣੀ ਹੋ ਗਈ ਏ। ਸਾਰੇ ਪਿੰਡ ਦੇ ਮੁੰਡੇ ਇਹਦੇ ਮਗਰ ਫਿਰਦੇ ਸੀ। ਸ਼ੇਰ ਦੀ ਬੱਚੀ ਨੇ ਨੇੜੇ ਨਹੀਂ ਛੂਹਣ ਦਿੱਤਾ ਕਿਸੇ ਨੂੰ।" "ਤੇਰੇ ਕਾਬੂ ਕਿਵੇਂ ਆ ਗਈ ਫਿਰ?" "ਉਹ ਮੈਂ ਇੱਕ ਗਲਤੀ ਕਰ ਬੈਠਾ। ਇੱਕ ਦਿਨ ਹੱਸਦਿਆਂ-ਹੱਸਦਿਆਂ ਮੈਂ ਆਖਿਆ, ਰਾਜੋ, ਕਿਸੇ ਜੱਟ ਦੇ ਘਰ ਬਹਿ ਜਾ, ਭੰਗੀਆਂ ਘਰ ਨਹੀਂ ਤੂੰ ਫੱਬਦੀ। ਅੱਗੋਂ ਆਖਣ ਲੱਗੀ, ਮੂੰਹੋਂ ਗੱਲ ਕੱਢੀ ਊ ਤਾਂ ਫੜ ਮੇਰੀ ਬਾਂਹ, ਪਰ ਮਰਦ ਬਣੀਂ, ਪਿੱਛੋਂ ਨਗੱਲਿਆਂ ਵਾਲੀ ਨਾ ਕਰੀਂ। ਹੋਣੀ ਸ਼ਾਮਤ ਨੂੰ ਮੈਂ ਤਿੜੇ-ਤਿੜੇ ਇਹਦੀ ਬਾਂਹ ਫੜ ਲਈ। ਉਸੇ ਦਿਨ ਲੌਢੇ ਵੇਲੇ ਇਹ ਨਹਾ ਧੋ ਕੇ ਇੱਥੇ ਮੇਰੇ ਕੋਲ ਆ ਗਈ। ਅਗਾਂਹ ਤੂੰ ਆਪ ਈ ਸਮਝ ਲੈ, ਹੁਣ ਇਹ ਮੇਰੇ ਮਗਰ ਪਈ ਹੋਈ ਏ। ਅਖੇ ਮੈਨੂੰ ਖੁੱਲ੍ਹਮ-ਖੁੱਲ੍ਹਾ ਆਪਣੇ ਘਰ ਪਾ ਲੈ। ਦੱਸ ਮੈਂ ਹੁਣ ਕੀ ਕਰਾਂ? ਇੱਕ ਤਾਂ ਪਿੰਡ ਦੀ ਕੁੜੀ, ਦੂਜੀ ਜਾਤੋਂ ਕੁਜਾਤ। ਫਿਰ ਹੁਣ ਸਿੱਧਾ ਹੋ ਕੇ ਸੀਸ ਦੇ, ਭੱਜਦਾ ਕਿਉਂ ਏਂ? ਓ ਯਾਰ, ਸੱਪ ਦੇ ਮੂੰਹ ਕੋਹੜ ਕਿਰਲੀ ਵਾਲੀ ਗੱਲ ਬਣ ਗਈ ਏ। ਜਨਾਨੀ ਬੜੀ ਵਧੀਆ ਏ, ਛੱਡਣ ਨੂੰ ਵੀ ਜੀਅ ਨਹੀਂ ਕਰਦਾ ਤੇ ਉਹਦੀ ਸ਼ਰਤ ਮੰਨਣੀ ਵੀ ਔਖੀ ਏ। ਸੁੱਝਦਾ ਕੁਝ ਨਹੀਂ। ਵੇਖ ਸਮੁੰਦਿਆ, ਸਿਆਣਿਆਂ ਆਖਿਆ ਏ, ਸਾਰਾ ਧਨ ਜਾਂਦਾ ਵੇਖੀਏ, ਅੱਧਾ ਦੇਈਏ ਵੰਡ। ਸਾਂਝ ਭਿਆਲੀ ਮੰਨ ਲੈ ਤੇ ਤੇਰੀ ਮੁਸ਼ਕਲ ਹੱਲ ਕਰ ਦਿੰਦੇ ਆਂ।" ਲੱਖਾ ਸਿੰਘ ਨੇ ਸ਼ਿਕਾਰੀਆਂ ਵਾਲਾ ਹਾਸਾ ਹੱਸਦਿਆਂ ਕਿਹਾ। "ਵੇਖ ਓਏ ਸ਼ਾਹ," ਸਮੁੰਦ ਸਿੰਘ ਨੇ ਬਣਾਉਟੀ ਗੁੱਸੇ ਨਾਲ ਮੱਥੇ ਉੱਤੇ ਵੱਟ ਪਾ ਕੇ ਕਿਹਾ, "ਤੈਨੂੰ ਇੱਕ ਦਿੱਤੀ ਏ ਕਿ ਸਾਰੇ ਪਿੰਡ ਦੀਆਂ ਕੁੜੀਆਂ ਤਕਾਉਣ ਦੀ ਖੁੱਲ੍ਹ ਦੇ ਦਿੱਤੀ ਏ?" "ਤੇ ਤੈਨੂੰ ਪਿੰਡ ਦੀਆਂ ਕੁੜੀਆਂ ਤਕਾਉਣ ਦੀ ਖੁੱਲ੍ਹ ਏ?" ਲੱਖਾ ਸਿੰਘ ਨੇ ਉਸੇ ਤਰ੍ਹਾਂ ਅੱਗੋਂ ਨਹੀਲੇ 'ਤੇ ਦਹਿਲਾ ਮਾਰਿਆ। "ਵੇਖ, ਉਸਤਾਦਾਂ ਨਾਲ ਹੇਰਾ-ਫੇਰੀਆਂ ਨਹੀਂ ਚੱਲਦੀਆਂ ਹੁੰਦੀਆਂ। ਤੂੰ ਇਹਨੂੰ ਆਪਣੇ ਘਰ ਪਾ ਲੈ, ਫੇਰ ਜੇ ਆਪਾਂ ਅੱਖ ਪੁੱਟ ਕੇ ਵੇਖ ਜਾਈਏ ਤਾਂ ਉਲਾਂਭਾ ਦੇਈਂ। ਕਿਸੇ ਸੱਜਣ ਮਿੱਤਰ ਦੇ ਘਰ ਆਪਾਂ ਕਦੇ ਉੱਚੀ ਅੱਖ ਝਾਕੇ ਤੱਕ ਨਹੀਂ, ਇਸ ਗੱਲੋਂ ਆਪਾਂ ਦੁੱਧ ਧੋਤੇ ਆਂ। ਤੇ ਇਹੋ ਜਿਹਾ ਮਾਲ ਤਾਂ ਆਪਸ ਵਿੱਚ ਵੰਡ ਵਰਤਿਆਂ ਈ ਪਰਦਾ ਏ। ਮੇਰੀ ਆਖਣ ਦੀ ਥਾਂ ਨਹੀਂ ਤੇ ਮੂੰਹ ਆਈ ਰਹਿੰਦੀ ਵੀ ਨਹੀਂ। ਦੋ ਨਾਲ ਤੇਰਾ ਮਨ ਨਹੀਂ ਭਰਿਆ, ਹੁਣ ਹਰਿਆਲ ਪਸ਼ੂ ਵਾਂਗ ਆਸੇ-ਪਾਸੇ ਮੂੰਹ ਮਾਰਨ ਨੂੰ ਲਲਚਾਉਂਦਾ ਏਂ ਪਿਆ।"
ਓ ਕਮਲਿਆ, ਘਰ ਦੀਆਂ ਦੋ ਛੱਡ ਕੇ ਭਾਵੇਂ ਚਾਰ ਹੋਣ, ਉਹ ਤਾਂ ਬੱਚੇ ਜਣਨ ਵਾਸਤੇ ਹੁੰਦੀਆਂ ਨੇ। ਸ਼ੌਂਕੀ ਬੰਦੇ ਦਾ ਮਨ ਤਾਂ ਓਪਰੀ ਨਾਲ ਹੀ ਪਰਚਦਾ ਏ। ਲੱਖਾ ਸਿੰਘ ਨੇ ਆਪ ਹੀ ਆਪਣੇ ਚੱਲਣ ਦੀ ਵਿਆਖਿਆ ਕਰ ਦਿੱਤੀ। ਇਹ ਸੋਚ, ਭਲਕੇ ਮਾਪਿਆਂ ਵਿਆਹ ਕੇ ਕਿਸੇ ਹੋਰ ਪਿੰਡ ਤੋਰ ਦਿੱਤੀ ਤਾਂ ਫੇਰ ਕੀ ਕਰੇਂਗਾ? ਇਹਾ ਫਿਕਰ ਤਾਂ ਖਾਈ ਜਾ ਰਿਹਾ ਏ। ਘੁੱਦੂ ਇਹਦੇ ਵਾਸਤੇ ਘਰ ਲੱਭਦਾ ਫਿਰਦਾ ਏ। ਆਪਣਾ ਕਾਮਾ ਏ ਨਾ ਲੱਭੂ, ਘੁੱਦੂ ਇਹਦਾ ਪਿਓ ਏ। ਪੁੰਨ ਦਾ ਸਾਕ ਲੱਭੂ ਵਾਸਤੇ ਲੱਭਦਾ ਨਹੀਂ, ਅੱਖੋਂ ਕਾਣਾ ਜੋ ਹੋਇਆ। ਘੁੱਦੂ ਚਾਹੁੰਦਾ ਏ ਕਿਤੇ ਵੱਟੇ ਦਾ ਸੂਤਰ ਬਣ ਜਾਵੇ। ਫੇਰ ਜਿਹੜੇ ਵੱਟੇ ਤੇ ਵਿਆਹ ਕੇ ਲਿਜਾਣਗੇ, ਉਹ ਇਹਨੂੰ ਇੱਥੇ ਆਉਣ ਦਿਆ ਕਰਨਗੇ? ਤੂੰ ਮਗਰ ਜਾਏਂਗਾ ਤਾਂ ਅਗਲੇ ਮੌਰਾਂ ਸੇਕਣਗੇ। ਇੱਥੇ ਤਾਂ ਸੋਚ ਸਮਝ ਕੇ ਚਾਲ ਚੱਲਣ ਦੀ ਲੋੜ ਏ, ਜਿਸ ਨਾਲ ਸੱਪ ਵੀ ਮਰ ਜਾਏ ਤੇ ਸੋਟੇ ਦਾ ਵੀ ਕੁਝ ਨਾ ਵਿਗੜੇ। ਫੇਰ ਤੂੰ ਹੀ ਸੋਚ ਕੁਝ। ਆਪਾਂ ਸੋਚ ਲਿਆ ਏ। ਦੱਸ ਫਿਰ। ਮੁਫ਼ਤੋ ਮੁਫ਼ਤ? ਆਪਾਂ ਧੰਨੇ ਸ਼ਾਹ ਦੇ ਯਾਰ ਆਂ, ਮੁਫ਼ਤ ਕਿਸੇ ਦਾ ਭਲਾ ਕਰਨਾ ਸਾਡੇ ਸੁਭਾਅ ਦੇ ਉਲਟ ਏ। ਸਾਂਝ ਭਿਆਲੀ ਮੰਨ ਲੈ ਤੇ ਆਪਾਂ ਇੰਨੇ ਵਿੱਚ ਸਭ ਕੰਮ ਟੀਚਣ ਕਰ ਦਿੰਦੇ ਆਂ। ਲੱਖਾ ਸਿੰਘ ਨੇ ਸੱਜੇ ਹੱਥ ਨਾਲ ਚੁਟਕੀ ਵਜਾਉਂਦਿਆਂ ਕਿਹਾ। ਓਏ, ਯਾਰਾਂ ਤੋਂ ਵੀ ਵੱਡੀਆਂ? ਇਹ ਕੋਈ ਅਲੋਕਾਰ ਗੱਲ ਏ? ਸੁਨਿਆਰੇ ਨੇ ਮਾਂ ਦੇ ਹਾਸੇ ਵਿੱਚੋਂ ਸੋਨਾ ਕੱਢ ਲਿਆ ਸੀ। ਆਪਣੇ ਪੱਖ ਦੀਆਂ ਦਲੀਲਾਂ ਦੇਣੀਆਂ ਲੱਖਾ ਸਿੰਘ ਬਹੁਤ ਜਾਣਦਾ ਸੀ। ਹੱਛਾ, ਮਨਜ਼ੂਰ ਭਈ, ਤੂੰ ਆਪਣੀ ਚਾਲ ਦੱਸ। ਸਮੁੰਦ ਸਿੰਘ ਨੇ ਹਾਰ ਮੰਨ ਲਈ। ਝੂਠੀ ਗੱਲ, ਆਪਾਂ ਕੱਚੀਆਂ ਗੋਲੀਆਂ ਨਹੀਂ ਖੇਡੇ ਹੋਏ। ਪਹਿਲਾਂ ਗੱਲਬਾਤ ਕਰਾ ਤੇ ਪੱਕੀ ਗੱਲਬਾਤ, ਫਿਰ ਆਪਾਂ ਸਭ ਕੁਝ ਦੱਸ ਦਿਆਂਗੇ। ਦੱਸਣ ਦੀ ਕੀ ਗੱਲ, ਸਭ ਕੁਝ ਠੀਕ ਕਰ ਦਿਆਂਗੇ। ਜਦੋਂ ਤੂੰ ਚਾਹਵੇਂ ਇਹ 2-4 ਦਿਨ ਤੇਰੇ ਕੋਲ ਆ ਜਾਇਆ ਕਰੇਗੀ ਤੇ ਜਦੋਂ ਤੇਰਾ ਦਿਲ ਕਰੇ ਭਾਵੇਂ ਤੂੰ ਮਹੀਨਾ ਭਰ ਇਹਦੇ ਕੋਲ ਰਹਿ ਆਇਆ ਕਰੀਂ। ਲੈ, ਮੇਰੇ ਵੱਲੋਂ ਪੱਕੀ ਊ, ਮੈਂ ਸਭ ਕੁਝ ਸੋਚ ਲਿਆ ਏ। ਠੀਕ ਹੀ ਲੱਖਾ ਸਿੰਘ ਨੇ ਵਿਉਂਤ ਸੋਚ ਲਈ ਸੀ। ਦੋਹਾਂ ਯਾਰਾਂ ਵਿੱਚ ਗੱਲ ਪੱਕੀ ਹੋ ਗਈ। ਸਮੁੰਦ ਸਿੰਘ ਬੜੇ ਉਤਸ਼ਾਹ ਨਾਲ ਉੱਠ ਕੇ ਰਾਜੋ ਵੱਲ ਤੁਰ ਪਿਆ। ਅੱਧਾ ਘੰਟਾ ਲਾਇਆ ਉਹਨੇ ਰਾਜੋ ਨੂੰ ਸਮਝਾਉਣ ਵਿੱਚ। ਅਖੀਰ ਉਹਨੇ ਇਸ ਗੱਲ ਤੇ ਜ਼ੋਰ ਦੇ ਕੇ ਕਿਹਾ, ਤੂੰ ਭਾਈਏ ਨਾਲ ਗੱਲ ਤਾਂ ਕਰ ਚੱਲ ਕੇ, ਆਪਣੀ ਗੱਲਬਾਤ ਦਾ ਉਹਨੂੰ ਸਾਰਾ ਪਤਾ ਏ। ਜਦ ਉਸ ਤੋਂ ਲੁਕਿਆ ਕੁਝ ਨਹੀਂ ਤਾਂ ਫਿਰ ਸੰਗ ਕਿਹੀ? ਵੇਖ, ਉਹਦੀ ਸ਼ਰਤ ਮੰਨ ਲਵੇਂ ਤਾਂ ਆਪਾਂ ਸਾਰੀ ਉਮਰ ਮਿਲਦੇ ਰਹਿ ਸਕਦੇ ਆਂ। ਆ ਤੂੰ, ਉਹ ਤੈਨੂੰ ਮੂੰਹ 'ਚ ਨਹੀਂ ਪਾ ਲੈਂਦਾ, ਉਹਦੀ ਗੱਲ ਸੁਣ, ਅਗਾਂਹ ਤੇਰਾ ਦਿਲ ਕਰੇਗਾ ਤਾਂ ਮੰਨੀਂ। ਬਹੁਤ ਕੁਝ ਸੋਚਣ ਦੇ ਬਾਅਦ ਰਾਜੋ ਬੈਠਕ ਵਿੱਚ ਆ ਗਈ। ਗੋਹੇ ਦਾ ਕੰਮ ਨਿਬੇੜ ਕੇ ਉਹ ਨਲਕੇ ਤੋਂ ਹੱਥ ਮੂੰਹ ਧੋ ਆਈ ਸੀ। ਉਹ ਬੂਹੇ ਦੇ ਅੰਦਰ ਬਾਹਰ ਤਖ਼ਤੇ ਨੂੰ ਹੱਥ ਪਾ ਕੇ ਖਲੋ ਗਈ। ਰਾਜੋ, ਕਿਵੇਂ ਓਪਰਿਆਂ ਵਾਂਗ ਪਿਛਾਂਹ ਹੀ ਖਲੋ ਗਈ ਏਂ, ਅਗਾਂਹ ਕੁਰਸੀ ਤੇ ਬਹਿ ਜਾ। ਲੱਖਾ ਸਿੰਘ ਨੇ ਪਹਿਲਾਂ ਹੀ ਕੁਰਸੀ ਖਾਲੀ ਕਰ ਛੱਡੀ ਸੀ। ਆਪ ਉਹ ਲਾਗੇ ਵਿਛੇ ਹੋਏ ਮੰਜੇ ਉੱਤੇ ਬਹਿ ਗਿਆ ਸੀ। ਸਾਲੀ ਭਣਵਈਏ ਦਾ ਤਾਂ ਬੜਾ ਗੂੜ੍ਹਾ ਰਿਸ਼ਤਾ ਹੁੰਦਾ ਏ। ਸਾਲੀ ਅੱਧੇ ਘਰ ਵਾਲੀ ਆਂਹਦੇ ਹੁੰਦੇ ਨੇ। ਸਭ ਝੂਠ, ਗਰੀਬਾਂ ਨਾਲ ਵੀ ਕਦੇ ਕਿਸੇ ਰਿਸ਼ਤੇ ਨਿਭਾਏ ਨੇ? ਰਾਜੋ ਦੀ ਗੱਲ ਵਿੱਚ ਬੜੀ ਨਿੱਘਰ ਸੱਚਾਈ ਸੀ। ਇੱਕ ਵਾਰ ਅਜ਼ਮਾ ਕੇ ਵੇਖ ਲੈ, ਲੱਖਾ ਸਿੰਘ ਨੇ ਆਪਣੇ ਸ਼ਬਦਾਂ ਤੇ ਜ਼ਰਾ ਜ਼ੋਰ ਦੇ ਕੇ ਕਿਹਾ।
ਅੱਗੇ ਸਾਲੇ ਨੂੰ ਜੋ ਅਜ਼ਮਾ ਲਿਆ ਏ, ਭਣਵਈਆ ਪਿੱਛੇ ਰਹਿ ਗਿਆ। ਰਾਜੋ ਦੀ ਆਵਾਜ਼ ਵਿੱਚ ਬੜਾ ਨਿਹੋਰਾ ਸੀ। ਸੁਣ ਕੇ ਸਮੁੰਦ ਸਿੰਘ ਨੇ ਨੀਵੀਂ ਪਾ ਲਈ। ਉਹਦੇ ਵਿੱਚ ਹਿੰਮਤ ਨਹੀਂ ਸੀ ਕਿ ਰਾਜੋ ਦੀ ਗੱਲ ਦਾ ਉੱਤਰ ਦੇ ਸਕਦਾ। ਇਹ ਕਮਲਾ ਸੀ, ਇਹਨੇ ਉਹ ਵਾਅਦਾ ਕਰ ਲਿਆ ਜਿਹੜਾ ਇਹ ਨਿਭਾ ਨਹੀਂ ਸੀ ਸਕਦਾ। ਲੱਖਾ ਸਹੁੰ ਜੋ ਮੂੰਹੋਂ ਕੱਢੇਗਾ ਸਿਰ ਨਾਲ ਨਿਭਾ ਦੇਵੇਗਾ। ਤੂੰ ਬਹਿ ਕੇ ਗੱਲ ਸੁਣ, ਦਿਲ ਮੰਨੇਗਾ ਤਾਂ ਮੰਨੀਂ, ਨਹੀਂ ਤਾਂ ਮੈਂ ਤੇਰਾ ਕੁਝ ਲਾਹ ਨਹੀਂ ਲੈਣ ਲੱਗਾ। ਲੱਖਾ ਸਿੰਘ ਦੇ ਇਸ਼ਾਰਾ ਕਰਨ ਉੱਤੇ ਰਾਜੋ ਅੱਗੇ ਵਧ ਕੇ ਕੁਰਸੀ ਤੇ ਬਹਿ ਗਈ। ਵੇਖ, ਲੱਖਾ ਸਿੰਘ ਨੇ ਗੱਲ ਜਾਰੀ ਰੱਖੀ, ਤੈਨੂੰ ਇੰਨੀ ਛੇਤੀ ਸਿੱਧਾ ਭੰਗਣੋਂ ਜੱਟੀ ਕੋਈ ਨਹੀਂਓਂ ਬਣਾ ਸਕਦਾ। ਕੋਈ ਜੱਟ ਤੈਨੂੰ ਘਰ ਪਾਉਣਾ ਮੰਨ ਵੀ ਜਾਵੇ ਤਾਂ ਉਹ ਨਿਰਾ ਭੁੱਖਾ ਨੰਗਾ ਹੀ ਮੰਨੇਗਾ। ਉੱਥੇ ਤੂੰ ਸਰਦਾਰਨੀ ਦਾ ਕੀ ਬਣਨਾ ਏ? ਸਾਰੀ ਉਮਰ ਭੁੱਖੀ ਜ਼ਰੂਰ ਮਰੇਂਗੀ। ਮੇਰੀ ਸ਼ਰਤ ਮੰਨ ਲਵੇਂ ਤਾਂ ਇੱਕ ਤਾਂ ਤੇਰੀ ਤੇ ਸਮੁੰਦੇ ਦੀ ਦੋਸਤੀ ਬਣੀ ਰਹੇਗੀ, ਦੂਜੇ ਖਾਣ ਹੰਢਾਉਣ ਦੀ ਕੋਈ ਭੁੱਖ ਨਹੀਂ ਰਹੇਗੀ। ਗੋਹੇ ਤੋਂ ਤੈਨੂੰ ਬਚਾ ਲਵਾਂਗਾ। ਨਾਂ ਨੂੰ ਤੂੰ ਸਰਦਾਰਨੀ ਨਹੀਂ ਬਣ ਸਕੇਂਗੀ, ਪਰ ਸਰਦਾਰਨੀਆਂ ਵਾਲੇ ਸੁੱਖ ਸਾਰੇ ਮਾਣੀਂ ਪਈ। ਵੱਸੇਂਗੀ ਤੂੰ ਮੇਰੇ ਘਰ, ਐਵੇਂ ਨਾ ਭਾਵੇਂ ਕਿਸੇ ਹੋਰ ਦਾ ਹੋਵੇ। ਨਾ ਤੈਨੂੰ ਮਾਪਿਆਂ ਨਾਲੋਂ ਹੀ ਟੁੱਟਣਾ ਪਵੇਗਾ। ਮੈਂ ਬਾਂਹ ਫੜੀ ਦੀ ਲਾਜ ਸਿਰ ਨਾਲ ਨਿਭਾ ਦਿਆਂਗਾ। ਕਦੇ ਸਮਾਂ ਆ ਜਾਵੇ ਤਾਂ ਵੱਡੀ ਗੱਲ ਨਹੀਂ, ਤੂੰ ਜੱਟੀ ਵੀ ਬਣ ਜਾਵੇਂ। ਸੁਣਿਆ ਏ, ਉਰਾੜੇ ਦੇ ਅਕਾਲੀਆਂ ਨੇ ਇੱਕ ਮਜ਼੍ਹਬਣ ਨੂੰ ਸਿੰਘਣੀ ਸਜਾ ਲਿਆ ਏ। ਉਹ ਹੁਣ ਸਾਰੀਆਂ ਜੱਟੀਆਂ ਨਾਲ ਬਰਾਬਰ ਦਾ ਵਰਤਦੀ ਏ। ਤੂੰ ਸੋਚ ਲੈ ਦਿਲ ਵਿੱਚ, ਸੱਚੀ ਪੁੱਛਦੀ ਏਂ ਤਾਂ ਮੇਰਾ ਦਿਲ ਤੇਰੇ ਤੇ ਆ ਗਿਆ ਏ। ਜੋ ਬੱਤੀਆਂ ਦੰਦਾਂ ਚੋਂ ਮੰਗੇਂਗੀ ਪੂਰਾ ਕਰਾਂਗਾ। ਆ ਲੈ, ਨਵਾਂ ਸੂਟ ਬਣਾ ਲੈ। ਵੇਂਹਦੀ ਕੀ ਏਂ? ਜੱਟੀਓਂ ਹੀਰਾ ਬਣਾ ਦਿਆਂਗਾ। ਦਸਾਂ ਦਾ ਨੋਟ ਉਹਨੇ ਸਾਹਮਣੇ ਮੇਜ਼ ਤੇ ਰੱਖ ਦਿੱਤਾ। ਕਿੰਨਾ ਚਿਰ ਰਾਜੋ ਨੀਵੀਂ ਪਾਈ ਸੋਚਦੀ ਰਹੀ। ਅੰਤ ਬਿਨਾਂ ਉੱਤਰ ਦਿੱਤੇ ਉਹ ਉੱਠ ਕੇ ਬਾਹਰ ਨੂੰ ਤੁਰ ਪਈ। ਨੋਟ ਉਹਨੇ ਉਸੇ ਤਰ੍ਹਾਂ ਮੇਜ਼ ਤੇ ਪਿਆ ਰਹਿਣ ਦਿੱਤਾ। ਉਹ ਪਾਥਕਣ ਵੱਲ ਹੋ ਤੁਰੀ। ਉਹਨੇ ਸੁੱਕੀਆਂ ਪਾਥੀਆਂ ਘਰ ਲੈ ਜਾ ਕੇ ਦੇਣੀਆਂ ਸਨ। ਉਹਦੀ ਮਾਂ ਵਾਂਢੇ ਗਈ ਹੋਈ ਸੀ। ਤੀਜੇ ਦਿਨ ਦੀ ਉਹ ਇਕੱਲੀ ਗੋਹਾ ਕੂੜਾ ਕਰਨ ਆਉਂਦੀ ਸੀ। ਲੱਖਾ ਸਿੰਘ ਦਾ ਇਸ਼ਾਰਾ ਪਾ ਕੇ ਸਮੁੰਦ ਸਿੰਘ ਉਹਦੇ ਮਗਰੇ ਗਿਆ। ਉਹਨੇ ਮੱਲੋ ਮੱਲੀ ਨੋਟ ਰਾਜੋ ਦੇ ਹੱਥ ਵਿੱਚ ਦੇ ਦਿੱਤਾ। ਵੇਖ ਰਾਜੋ, ਤੇਰਾ ਕੁਝ ਵਿਗੜ ਨਹੀਂ ਚੱਲਿਆ। ਭਾਈਆ ਰਾਜਾ ਜੱਟ ਏ, ਆਪਾਂ ਉਹਨੂੰ ਨਾਰਾਜ਼ ਨਹੀਂ ਕਰਨਾ। ਤੂੰ ਅੱਜ ਦਾ ਦਿਨ ਸੋਚ ਲੈ, ਜੋ ਤੇਰੇ ਦਿਲ ਆਵੇ ਭਲਕੇ ਦੱਸ ਦੇਈਂ। ਸਮੁੰਦ ਸਿੰਘ ਉਹਨੂੰ ਪੱਕੀਆਂ ਕਰਦਾ ਮੁੜ ਆਇਆ। ਸਾਰੀ ਰਾਤ ਰਾਜੋ ਸੋਚਦੀ ਰਹੀ। ਉਰਾੜੇ ਦੀ ਭੰਗਣ ਜੱਟਾਂ ਨੇ ਅੰਮ੍ਰਿਤ ਛਕਾ ਕੇ ਜੱਟੀ ਬਣਾ ਲਈ। ਹੁਣ ਉਹ ਇੱਕ ਜੱਟ ਦੇ ਘਰ ਵੱਸਦੀ ਏ। ਸਾਰੇ ਜੱਟ ਉਹਦੇ ਹੱਥਾਂ ਦਾ ਖਾਂਦੇ ਪੀਂਦੇ ਨੇ। ਖ਼ਬਰੇ ਖ਼ਬਰੇ ਕਿਸੇ ਦਿਨ ਭਾਗ ਜਾਗਣ ਤਾਂ ਮੈਂ ਵੀ, ਮੈਨੂੰ ਵੀ ਲੱਖਾ ਸਹੁੰ, ਪੁੱਜਦੇ ਬੰਦੇ ਅੱਗੇ ਕੀ ਗੱਲ ਏ? ਭਾਵੇਂ 10 ਦਿਨ ਹੀ ਸਰਦਾਰਨੀ ਬਣ ਕੇ ਵੇਖ ਲਈਏ। ਆਹ ਰੂਪ, ਆਹ ਜੁਆਨੀ। ਤੇ ਉਹਨੇ ਫੈਸਲਾ ਕਰ ਲਿਆ। ਅਗਲੇ ਦਿਨ ਉਹਨੇ ਆਪਣਾ ਆਪ ਲੱਖਾ ਸਿੰਘ ਦੇ ਹਵਾਲੇ ਕਰ ਦਿੱਤਾ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।